ਸੰਖਿਆ ਚਾਟ ਨੂੰ ਪੜਨਾ ਬੱਚਿਆਂ ਦੇ ਨਾਲ ਸੰਖਿਆ ਚਾਟ ਨੂੰ ਕਿਵੇਂ ਪੜਨਾ ਹੈ ਉਸਤੇ ਬਾਰੇ ਵਿੱਚ ਜਾਣਕਾਰੀ ਲਵਾਂਗੇ ਤਾਂ ਕਿ ਬੱਚੇ ਸੰਖਿਆਵਾਂ ਦੀ ਪਛਾਣ ਅਤੇ ਉਹਨਾਂ ਦਾ ਅਭਿਆਸ ਕਰ ਸਕਣ ਸਭ ਤੋਂ ਪਹਿਲਾਂ ਅਧਿਆਪਕ ਵੱਡੇ ਸਮੂਹ ਵਿੱਚ ਸਪਸ਼ਟ ਉਚਾਰਨ ਦੇ ਨਾਲ ਸੰਖਿਆ ਚਾਟ ਵਿੱਚ ਕੋਈ ਇੱਕ ਲਾਈਨ ਪੜ੍ਹ ਕੇ ਸੁਣਾਵੇ ਬੱਚੇ ਸਿਰਫ ਦੇਖਣਾ ਅਤੇ ਸੁਣਨ ਪਿੱਛੇ-ਪਿੱਛੇ ਨਾ ਦੁਹਰਾਉਣ ਆਓ ਸੰਖਿਆ ਪੜਦੇ ਹਾਂ ਖੱਬੇ ਤੋਂ ਸੱਜੇ 1 2 3 4 5 6 7 8 9 10 ਸ਼ੁਰੂਆਤ ਵਿੱਚ 1 ਤੋਂ 10 ਤੱਕ ਸੰਖਿਆਵਾਂ ਪੜੋ ਤੁਸੀਂ ਜਦੋਂ ਵੀ ਗਿਣਤੀ ਪੜੋ ਉਦੋਂ ਤੈਅ ਕੀਤੀ ਹੋਈ ਲਾਈਨ ਤੋਂ 10 ਸੰਖਿਆਵਾਂ ਪੜ ਕੇ ਸੁਣਾਓ ਜਿਵੇਂ ਕਿ ਤੁਸੀਂ 11 ਦੀ ਲਾਈਨ ਲੈ ਰਹੇ ਹੋ ਤਾਂ 11 ਤੋਂ 20 ਦੀਆਂ ਸੰਖਿਆਵਾਂ ਪੜ ਕੇ ਸੁਣਾਓ ਤਾਂ ਕਿ ਬੱਚੇ ਧਿਆਨ ਨਾਲ ਦੇਖਣ ਅਤੇ ਸੁਣਨ ਮੇਰੇ ਵਰਗਾ ਕੌਣ ਪੜੇਗਾ ਇਹ ਕਹਿ ਕੇ ਹਰ ਰੋਜ਼ ਤਿੰਨ ਤੋਂ ਚਾਰ ਵੱਖ-ਵੱਖ ਬੱਚਿਆਂ ਨੂੰ ਪੜਨ ਦਾ ਮੌਕਾ ਦਿਓ ਜਦੋਂ ਇੱਕ ਬੱਚਾ ਪੜ ਰਿਹਾ ਹੋਵੇ ਉਦੋਂ ਦੂਜੇ ਬੱਚੇ ਆਪਣੇ ਕਾਰਡਾਂ ਉੱਤੇ ਆਪਣੀਆਂ ਉਂਗਲਾਂ ਚਲਾਉਣ ਪੜਨ ਤੋਂ ਬਾਅਦ ਬੱਚਿਆਂ ਨੂੰ ਸ਼ਾਬਾਸ਼ ਜ਼ਰੂਰ ਦਿਓ ਫਿਰ ਤਿੰਨ ਜਾਂ ਚਾਰ ਬੱਚਿਆਂ ਦੇ ਛੋਟੇ-ਛੋਟੇ ਸਮੂਹ ਬਣਾਓ ਅਤੇ ਹਰੇਕ ਸਮੂਹ ਨੂੰ ਇੱਕ-ਇੱਕ ਸੰਖਿਆ ਕਾਰਡ ਦਿਓ ਅਤੇ ਉਨ੍ਹਾਂ ਨੂੰ ਉਪਰੋਕਤ ਗਤੀਵਿਧੀ ਦਾ ਅਭਿਆਸ ਕਰਵਾਉ। ਤਨਵਾਦ